ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ।
ਮੈਂ ਨੰਬਰ ਦੋ ਪੰਦਰਾਂ ਮਿੰਟ ਦਾ ਫੋਨ ਆਉਣਾ ਭਰਾ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਇਹਦੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ, ਜਿਹਦੇ ਜਿਹੜਾ ਨਗ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਸੂਏ ਸਵਾਏ ਨਾਗ ਨੇ, ਵਿੱਚ ਇੱਕ ਤੋਕੜ ਗੱਭਣ ਆ ਗਈ, ਤੇ ਡਾਕਟਰ ਸਾਹਿਬਾਨਾਂ ਦਾ ਲਿਆ ਕੇ ਤੁਸੀਂ ਚੈੱਕ ਕਰਾ ਕੇ ਤੁਸੀਂ ਲਿਜਾ ਸਕਦੇ ਹੋ। ਇਹ ਤਸੱਲੀ ਪਰ ਤੁਸੀਂ ਕਰਾਉਣੀ ਹੈਗੀ, ਚੈੱਕ ਜ਼ਰੂਰ ਕਰਾ ਕੇ ਲਿਜਾਇਆ ਕਰੋ, ਜੇ ਗੱਭਣਾ ਚਿੱਪਾ ਕਰਕੇ ਚੰਗੀ ਤਰ੍ਹਾਂ ਪਾਸ ਕਰਕੇ ਲਿਜਾਇਆ ਕਰੋ। ਇਹ ਗੱਲ ਪਹਿਲਾਂ ਮੈਂ ਐਡ ਕਰਦੇ ਹਾਂ। ਵੀਡੀਓ ਬਣਾ ਸਮਾਂ ਨੌ ਵੱਜ ਕੇ ਤੇ ਚਾਰ ਮਿੰਟ ਹੋਏ ਆ ਹਜੇ, ਉਹ ਸ਼ਾਮ ਨੂੰ ਸਾਰਾ ਦਿਨ ਹੀ ਪਿਆ ਵਾ, ਸੁਬਾਹ ਸੁਬਾਹ ਵੀਡੀਓ ਬਣਾ ਰਹੇ ਆ। ਹੁਣ ਮੈਡਮ ਚਵਾਈ ਹੋਈ ਵੀ ਹੈਗੀ, ਜੇ ਅਸੀਂ ਵੀਡੀਓ ਸ਼ਾਮ ਨੂੰ ਬਣਾਉਂਦੇ ਤਾਂ ਥਣ ਹਵਾਨੇ ਦੇ ਦੁੱਧ ਨਾਲ ਫੁੱਲ ਭਰੇ ਹੋਣੇ ਸੀਗੇ।
ਤਿੰਨ ਤਰੀਕ।
ਬਾਕੀ ਜਾਣਕਾਰੀ ਬਾਈ ਤੋਂ ਲੈਣੇ ਆ। ਅੱਜ ਤਰੀਕ ਹੈਗੀ ਆ ਅੱਠ ਤਰੀਕ ਸੋਮਵਾਰ, ਤੇ ਵੀਡੀਓ ਅੱਜ ਅੱਠ ਤਰੀਕ 'ਚ ਅਪਲੋਡ ਹੋਣੀ ਹੈਗੀ। ਜਿਹੜੇ ਵੀਰ ਦੇ ਪਸੰਦ ਤਸੱਲੀ ਪਰਖ ਤੁਸੀਂ ਆਪਦੀ ਆਪ ਆਏ ਕਰਨੀ ਹੈਗੀ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ, ਜਦੋਂ ਤੁਸੀਂ ਦੋ ਟਾਈਮ ਚੋ ਕੇ ਲੈ ਜਾਣਾ ਵਾ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਸੌਦਾ ਕਰਨਾ। ਮੇਰਾ ਕੰਮ ਤੁਹਾਨੂੰ ਪਸ਼ੂ ਦਿਖਾਉਣ ਦਾ, ਫਲਾਣੇ ਪਿੰਡ ਪਸ਼ੂ ਖੜਾ ਵਾ, ਅੱਗੇ ਤਸੱਲੀ ਪਰਖ ਤੁਹਾਡੀ ਆ ਕਿ ਤੁਸੀਂ ਪਸ਼ੂ ਲੈਣਾ ਤਾਂ ਤੁਸੀਂ ਪੈਸੇ ਦੇਣੇ ਆਗੇ, ਬਾਈ ਨਾਲ ਗੱਲ ਪਤਾ ਉਸਰੀ ਕਰਾਉਣੇ ਆਗੇ। ਹਾਂਜੀ ਬਰਾੜ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ, ਸਭ ਤੋਂ ਮਿਲੇ ਸਾਰੇ ਭੈਣ ਭਰਾਵਾਂ ਨੂੰ ਮੇਰਾ ਨਾਮ ਜੀ ਕਾਕਾ, ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਂ ਦੱਸ ਦੇ ਬਈ, ਸਾਰੇ ਨੂੰ ਜਾਣਦੇ ਹੀ ਆ ਜੀ। ਪਰਸੋਂ ਵਾਲਾ ਮਾਲ ਵੇਚ ਗਿਆ।
ਮਾਲ ਵੇਖਿਆ ਜੀ, ਮਾਲ ਵਿਕੀ ਜਾਂਦਾ, ਤਸੱਲੀ ਵਾਲਾ ਮਾਲ ਵਿਕੀ ਜਾਂਦਾ।
ਠੀਕ ਆ ਬਾਈ, ਅੱਜ ਫੇਰ ਤਿੰਨ ਵੜਾ।
ਹਾਂ, ਤਿੰਨ ਵਾਰ ਕਈ ਵਾਰ ਅਗਲੇ ਭੈਣ ਭਰਾ ਦੇ ਨਾ ਦਿਹਾੜੀ ਖੰਡ ਫੀਡ ਫੂਡ ਬਦਲੀ ਜਾਂਦੀ ਹੈ, ਤੇ ਪਰ ਅਸੀਂ ਕਹਿੰਦੇ ਫੀਡ ਜਿਹੜੀ ਅਸੀਂ ਪਾਉਣੀ ਉਹ ਪਾਓ, ਤੇ ਇੱਕ ਪਾਈਆ ਵੀ ਘਟਦੀ
ਹਾਂਜੀ ਹਾਂਜੀ, ਚਲੋ ਵਾਲਾ ਚੋ ਕੇ ਲੈ ਜਾਵੇ, ਚੱਕਰੀ ਕੋਈ ਨਹੀਂ।
ਤੇ ਉਹਦੀ ਚੋ ਕੇ ਲੈ ਕੇ ਸਾਡੀ ਸ਼ਰਤ ਦੀ ਉਦੋਂ ਹੀ ਖਤਮ ਹੋਣੀ।
ਹਾਂ
ਮੈਂ ਤਾਂ ਮੈਂ ਤਾਂ ਪਹਿਲਾਂ ਤੁਹਾਨੂੰ ਬੇਨਤੀ ਵਾਰ-ਵਾਰ ਇਹੋ ਹੀ ਹੈ ਵੀ ਚੋ ਕੇ ਲੈ ਕੇ ਜਾਓ ਦੋ ਡੰਗ ਤਿੰਨ, ਨਾਲ ਤੁਹਾਡੀ ਟੈਨਸ਼ਨ ਖਤਮ ਹੋ ਸਾਡੀ ਗੱਲ।
ਹਾਂ, ਆਹ ਟੈਨਸ਼ਨ ਖਤਮ, ਅਗਲਾ ਦੀ ਚੋ ਕੇ ਲੈ ਜਾਵੇ। ਹਾਂਜੀ ਹਾਂਜੀ ਹਾਂਜੀ, ਕਿੱਧਰੋਂ?
ਹਾਂ ਆ ਬਈ ਹੁਣ ਇਹ ਇਹ ਸੋਲਾਂ ਤਰੀਕ ਨੂੰ ਇਹਨੂੰ ਤਿੰਨ ਮਹੀਨੇ ਹੋਏ ਨੇ ਪੂਰੇ, ਚੈੱਕ ਪਾਸ ਹੈ।
ਹਾਂਜੀ ਠੀਕ ਆ ਬਾਈ, ਠੀਕ ਆ ਜੀ, ਠੀਕ ਆ,
ਠੀਕ ਹੈ ਜੀ, ਜਿਹਦਾ ਮੁੱਲ ਕੀ ਪੰਜਾਹ ਹਜ਼ਾਰ ਰੁਪਈਆ, ਦੁੱਧ ਗਿਆਰਾਂ ਕਿੱਲੋ,
ਠੀਕ ਆ। ਦੁੱਧ? ਠੀਕ ਆ ਜੀ, ਚੋ ਲਵੇ ਕੋਈ।
ਦੋ ਡੰਗ ਚੋਲੇ, ਚਾਰ ਡੰਗ ਚੋਲੇ।
ਠੀਕ ਆ ਬਾਈ, ਜਦ ਤੋਰੀ ਬਾਈ।
ਹਾਂ, ਦੂਜੇ ਸੂਏ ਵੱਛੀ ਹੈ, ਹੋ ਸਕੇ ਛਿੱਕੀ ਹੋਏ ਮੂੰਹੋਂ,
ਠੀਕ ਆ ਜੀ, ਲਓ ਠੀਕ ਆ ਜੀ। ਲਓ ਸਕਦਾ ਬਾਈ, ਪਹਿਲਾ ਸੂਆ ਸੂਈ ਮੈਂ ਦੂਜੇ ਸੂਏ ਲਈ ਗੱਭਣ ਆ ਗਈ ਬਾਈਆਂ ਦਾ।
ਜਰਸੀ ਦੀ ਕ੍ਰੋਸ ਹੈ, ਐਚ ਐਫ ਦੀ।
ਜਰਸੀ ਦੀ ਅੱਛਾ, ਜਰਸੀ ਦੀ ਕ੍ਰਾਸ ਆ ਬਾਈਆਂ ਦਾ। ਜਰਸੀ ਵੈੜ ਵੀ ਪੈਂਦੀ ਆ, ਕ੍ਰਾਸ ਅੰਗ ਆ ਵੈੜ ਦਾ। ਦੁੱਧ ਚਿੱਟਾ ਮੱਝਾਂ ਵਰਗਾ ਦੁੱਧ ਹੈਗਾ ਬਾਰਾਂ ਕਿੱਲੋ, ਪਰ ਰੰਬੀ ਰੁੰਬੀ ਜਾਂਦੀਆਂ। ਬਾਈ ਕਹਿੰਦਾ ਕੱਲ੍ਹ ਹੀ ਮਾਲ ਆਇਆ, ਤੁਹਾਨੂੰ ਪਤਾ ਪਰਸੋਂ ਵੀਡੀਓ ਪਈ ਸੀ, ਕੱਲ੍ਹ ਮਾਲ ਨਵਾਂ ਆਇਆ ਬਾਈ ਕੋਲੇ। ਦੁੱਧ ਗਿਆਰਾਂ ਕਿੱਲੋ ਜਿਹੜਾ ਮਰਜ਼ੀ ਵੀਰ ਚੋ ਲਵੇ ਆਦਾ, ਦਸ ਕਿੱਲੋ ਦਾ ਕੰਡੇ ਵਾਲਾ ਹੋਊਗਾ ਹੀ। ਠੀਕ ਆ, ਸੋਹਣੀ ਫੇਸ ਕੁਆਲਿਟੀ, ਨਿੱਕਾ ਕੰਨ, ਬੋਦੀ ਵਾਲੀ ਵੈੜ, ਕੱਦ ਕਾਠ ਚੰਗਾ ਵਾ। ਮੁੱਲ ਜੀ ਦਾ ਪੰਜਾਹ ਹਜ਼ਾਰ ਆ। ਬਾਈ ਕਹਿੰਦਾ ਵੀ ਆਹ ਸੋਲਾਂ ਤੇਰਾਂ ਤਰੀਕ ਨੂੰ ਇਹਨੂੰ ਤੀਜਾ ਮਹੀਨਾ ਲੱਗ, ਤਿੰਨ ਮਹੀਨੇ ਪੂਰੇ ਹੋਏ ਨੇ, ਚੌਥਾ ਲੱਗ ਜੂਗਾ ਜੀ। ਪਰ ਤੁਸੀਂ ਡਾਕਟਰ ਸਾਹਿਬਾਨ ਆਪਦਾ ਲਿਆ ਕੇ ਕੋਈ ਪੰਜ ਸੱਤ ਦਿਨ ਇੱਧਰ ਜ਼ਰੂਰ ਹੋ ਜਾਂਦੇ ਹੁੰਦੇ ਆਗੇ, ਕੋਈ ਬਾਹਲਾ ਨਹੀਂ ਹੁੰਦਾ ਇਹਦੇ ਵਿੱਚ। ਤੁਸੀਂ ਉਹਦੇ ਢਾਈਆਂ ਦੇ ਮੰਨ ਕੇ ਲਿਓ, ਭਰਾ ਤੁਸੀਂ ਪੌਣੇ ਤਿੰਨਾਂ ਦੇ ਗੱਭਣ ਮੰਨ ਕੇ ਲੈ ਲਿਓ।
ਇਹ ਤੁਹਾਡੇ ਲੈਣ ਤੇ ਮੰਨਣ ਤੇ ਹੈਗਾ, ਬਾਕੀ ਡਾਕਟਰ ਦੇ ਨਾਂ ਲੈ ਕੇ ਆਉਣਾ ਵਾ। ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਇਹ ਗੱਲਾਂ ਪਹਿਲਾਂ ਐਡ ਕਰਦੇ ਆ। ਵੈਸੇ ਨੌ ਵੱਜ ਕੇ ਤੇ ਸੱਤ ਕੁ ਮਿੰਟ ਹੀ ਹੋਏ ਆਗੇ। ਸ਼ਾਮ ਤੇ ਸਾਰਾ ਦਿਨ ਪਏ ਸ਼ਾਮ ਨੂੰ ਵੀਡੀਓ ਬਣਾਉਂਦੇ ਤੇ ਫਸੀਆਂ ਖੜੀਆਂ ਹੋਣੀਆਂ ਸੀਗੀਆਂ। ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ, ਚਾਰ ਥਣ ਆ, ਕੋਈ ਫੋੜ ਛਾਂਗ ਨਹੀਂ। ਮੁੱਲ ਜੀ ਦਾ ਪੰਜਾਹ ਹਜ਼ਾਰ, ਤੋਕੜ ਗੱਬਣ, ਚੈੱਕ ਪਾ ਦੇਖੋ, ਰੰਭੀ ਜਾਂਦੀ ਹਜੇ ਵੀ, ਤੁਸੀਂ ਦੇਖ ਸਕਦੇ ਹੋ ਜੀ। ਉਧਰ ਆਇਆ ਬਾਈ ਦੋ ਨੰਬਰ ਤੇ।
ਆ ਜਾਓ ਜੀ, ਆ ਜਾਓ।
ਹਾਂਜੀ ਬਾਈ, ਇਹ ਤੋਂ ਸ਼ੁਰੂ ਕਰ ਲਗੇ। ਹਾਂਜੀ।
ਅਜਮੇਰ ਸ਼ਹਿਰ ਚ ਪੈਂਦੀ ਹੈ। ਮੰਨ ਲਓ ਦੁੱਧ ਹੈਗਾ ਬਾਰਾਂ ਲੀਟਰ, ਗਿਆਰਾਂ ਦੀ ਗਾਰੰਟੀ ਲੈ ਕੇ ਦਊਂਗਾ, ਘਰੇ ਚੋ ਕੇ ਦੇਊ ਦੋ ਡੰਗ, ਨਾਲ ਬੱਚਾ ਹੈ।
ਠੀਕ ਹੈ ਜੀ, ਠੀਕ ਆ ਬਾਈ, ਠੀਕ ਆ ਜੀ,
ਇਹਦਾ ਮੁੱਲ ਛੱਤੀ ਹਜ਼ਾਰ ਹੈ, ਇਹ ਛੱਤੀ ਹਜ਼ਾਰ ਮੁੱਲ
ਠੀਕ ਆ ਬਾਈ, ਠੀਕ ਆ। ਜਦੋਂ ਕੱਢੀ ਬਾਹਰ ਨੂੰ। ਲਓ ਦੋਸਤੋ, ਕੱਦ ਕੱਦ ਫੁੱਲ ਵੱਡਾ ਹੀ ਆ। ਮੁੱਲ ਛੱਤੀ ਹਜ਼ਾਰ ਰੁਪਏ, ਦੁੱਧ ਗਿਆਰਾਂ ਕਿਲੋ ਕੰਡਿਆਂ ਦੇ ਦੋ ਟਾਈਮ ਬਾਈ ਦੇ ਘਰੇ ਚੋਲਣਾ ਵਾ। ਇਹ ਗੱਲ ਮੈਂ ਤੁਹਾਨੂੰ ਫਿਰ ਬਾਰ ਬਾਰ ਕਰਦਾ ਕਿਉਂਕਿ ਹੁਣ ਵਾਲਾ ਚੋਈਆਂ 'ਚ ਦਸ ਘੱਟ ਦਿੰਦੀਆਂ ਹੈਗੀਆਂ। ਬਾਕੀ ਜਦੋਂ ਮਾਲਕ ਕਹਿੰਦਾ ਵਾ ਵੀ ਮੇਰੇ ਘਰੇ ਦੋ ਡੰਗ ਚੋਲੋ, ਤਾਂ ਆਪਾਂ ਨੂੰ ਚੋਣ 'ਚ ਹਰਜ ਵੀ ਕੀ ਆ? ਜਿਹਦਾ ਹੈਗਾ ਤਾਂ ਹੀ ਅਗਲਾ ਕਹਿੰਦਾ ਦੋ ਡੰਗ ਚੋਲੋ। ਸੋਹਣੀ ਵਹਿੜ ਆ, ਕੱਦ ਕਾਠ ਫੁੱਲ ਵੱਡਾ ਹੀ ਆ, ਪਹਿਲਾ ਸੂਆ, ਚਾਰ ਹੀ ਥਣ ਇਹਦੇ ਆ, ਨਾ ਕੋਈ ਫੋਟ ਆ ਨਾ ਕੋਈ ਛਾਂਗ ਆ, ਮੱਝਾਂ ਵਰਗਾ ਥਣ ਆ। ਤੁਸੀਂ ਤੋਰਾ ਤਾਰਾ ਬਹੁਤ ਚੰਗਾ ਵਹਿੜ ਦਾ, ਕੱਦ ਕਾਠ ਫੁੱਲ ਵੱਡਾ ਤੁਸੀਂ ਵੇਖ ਸਕਦੇ ਹੋ। ਸੋਹਣੀ ਫੇਸ ਕੁਆਲਿਟੀ ਆ, ਮਾੜੀ ਜੀ ਫੋਟ ਜੀ ਇਹ ਤਾਂ ਆਮ ਹੀ ਨਾਰਮਲ ਪਸ਼ੂਆਂ 'ਚ ਕਈ ਵਾਰੀ ਆ ਜਾਂਦੀ ਹੈਗੀ। ਜਾਨ ਵਾਲੀ ਵਹਿੜ ਹੈਗੀ, ਕੋਈ ਲਿੱਸੀ ਫਿੱਕੀ ਨਹੀਂ ਗੀ, ਕੋਈ ਹੰਬੀ ਮਰੀ ਜੀ ਨਹੀਂ ਗੀ, ਪੂਰੀ ਵਧੀਆ ਗੋਬ ਵਾਲੀ ਵਹਿੜ। ਮੁੱਲ ਜਿਹਦਾ ਜਮਾਂ ਜੈ ਛੱਤੀ ਹਜ਼ਾਰ ਰੁਪਈਆ, ਬੱਚਾ ਨਾਲ ਆ। ਕੋਈ ਡੇਢ ਦੀ ਮੰਨ ਸੂ ਮੰਨ ਲਵੇ, ਕੋਈ ਦੋ ਦੀ ਮੰਨ ਲਵੇ, ਜੇ ਵੀ ਸ਼ਾਮ ਨੂੰ ਬਣਾਉਂਦੇ ਤਾਂ ਹਵਾਨਾ ਫੁੱਟਬਾਲ ਵਾਂਗੂ ਪੱਟਾਂ 'ਚ ਫਸਿਆ ਹੋਣਾ ਸੀਗਾ। ਆਹ ਮਗਰ ਬੱਚਾ ਵਾ, ਤੁਸੀਂ ਵੇਖ ਸਕਦੇ ਹੋ ਜੀ। ਜਮਾਂ ਜੈ ਛੱਤੀ ਹਜ਼ਾਰ ਰੁਪਈਆ। ਤਿੰਨ ਨੰਬਰ ਤੇ ਆਇਆ ਬਾਈ।
ਭਾਜੀ। ਪਰਸੋਂ ਪਰਸੋਂ ਟੀਕਾ ਭਰਾਇਆ, ਨਾਲ ਸਟਰਾ ਮਿਲੂਗਾ, ਨੰਬਰ ਮਿਲ ਜੂਗਾ।
ਠੀਕ ਆ ਬਾਈ, ਠੀਕ ਆ ਜੀ।
ਠੀਕ ਹੈ ਜੀ।
ਦੁੱਧ
ਗਿਆਰਾਂ ਲੀਟਰ ਦੁੱਧ, ਦਸ ਦਸ ਕਿਲੋ ਕਹਿ ਕੇ ਦਊਂਗਾ, ਦੋ ਡੰਗ ਚਵਾ ਕੇ ਦਊਂਗਾ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਜੀ।
ਠੀਕ ਹੈ, ਟੀਕਾ ਇੱਕ ਭਰਾਇਆ,
ਸਟਾ ਦੇ ਦਿਆਂਗੇ ਇੱਕ ਤਾਂ ਆਪਾਂ।
ਸਟਰਾ ਦੇ ਦਾਂਗੇ।
ਆਹੋ,
ਇੱਕ ਇਹ ਇਹ ਮਰ ਨੂੰ ਮੰਨ ਕੇ ਚੱਲ, ਦੂਜੀ ਆਪਣੀ ਕ੍ਰੋਸ, ਦੂਜੀ ਕ੍ਰੋਸ ਤੋਂ ਘੱਟ ਹੀ ਹੈ ਜਿਹੜੀ ਇਹ ਦੂਜੀ ਆਪਣੀ ਜਰਸੀ ਪਿਓਰ।
ਜਰਸੀ ਕ੍ਰੋਸ ਆ। ਠੀਕ ਆ ਜੀ,
ਹਾਂ, ਨਹੀਂ ਜ਼ਿਆਦਾ ਨਹੀਂ, ਨੱਬੇ ਪਰਸੈਂਟ ਜਰਸੀ ਹੈ।
ਠੀਕ ਆ ਬਾਈ। ਮੁੱਲ ਜੀ ਦਾ
ਜਿਹਦਾ ਮੁੱਲ ਬਾਈ ਪੈਂਤੀ ਹਜ਼ਾਰ ਰੁਪਈਆ ਹੈ, ਛੋਟ ਦਾ ਹੋ ਜੂਗਾ।
ਵਿੱਚੋਂ ਛੋਟ ਛੱਪਾ ਕਰ ਦੇਗੀ। ਠੀਕ ਆ। ਲਓ ਜੀ ਦੋਸਤੋ, ਠੀਕ ਆ।
ਗਿਆਰਾਂ ਗਿਆਰਾਂ ਲੀਟਰ ਦੁੱਧ ਹੈ।
ਲਓ ਦੋਸਤੋ, ਜਾਨ ਵਾਲੀ ਜਰਸੀ ਆ ਗਈ ਅੱਜ, ਕੋਈ ਲਿੱਸਾ ਫਿੱਕਾ ਨਹੀਂਗਾ, ਜਾਨ ਬਹੁਤ ਆ ਵੈੜ ਜਰਸੀ, ਤੁਸੀਂ ਵੇਖ ਸਕਦੇ ਹੋ। ਅੱਸੀ ਪਰਸੈਂਟ ਜਰਸੀ ਆ ਬਾਈਆਂ ਦਾ, ਵੀਹ ਪਰਸੈਂਟ ਕ੍ਰਾਸ ਆ। ਸੋਹਣੀ ਵੈੜ ਆ, ਗੁਲਾਬੀ ਥਣ ਗਾ, ਸੋਹਣਾ ਹਵਾਨਾ, ਫੁੱਟਬਾਲ ਵਾਂਗੂ ਪੱਟਾਂ 'ਚ ਫਸਿਆ ਪਿਆ। ਸੋਹਣੇ ਹਵਾਨੇ ਬਹੁਤ ਸੋਹਣੇ ਵੈੜਾਂ ਸਾਰੀਆਂ ਦਾ ਹੀ ਆ, ਕੋਈ ਟੁੱਟ ਮਲਾਂ ਕੋ ਹਵਾਨਾ ਕਿਸੇ ਦਾ ਨਹੀਂਗਾ, ਕੋਈ ਚੁੰਡੀ ਵਾਲਾ ਥਣ ਨਹੀਂਗਾ, ਸੋਹਣੇ ਥਣ ਆ, ਜਰਸੀ ਵੈੜ ਆ, ਤੁਸੀਂ ਵੇਖ ਸਕਦੇ ਹੋ ਜੀ। ਭੱਜੂ ਭੱਜੂ ਕਰਦੀ ਹੈਗੀ, ਜਾਨ ਚਾ ਜਾਣ ਦੇ। ਬਾਕੀ ਬਾਈ ਕਹਿੰਦਾ ਵੀ ਪਰਸੋਂ ਟੀਕਾ ਭਰਾਦਾ ਵਾ, ਕੋਈ ਮਾੜੀ ਮੋਟੀ ਪਸ਼ੂ ਹੀੜ ਹੀ ਪਸ਼ੂ ਹੁੰਦਾ ਵਾ, ਸਟਰਾ ਤੁਹਾਨੂੰ ਮਿਲੂਗਾ, ਕੋਈ ਕਹਿਣ ਦੀ ਗੱਲ ਨਹੀਂ ਵੀ ਭਰਾਇਆ ਨਹੀਂਗਾ।
ਚੱਲ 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 ਕਰਕੇ ਤਾਂ
ਬਾਈ ਕਹਿੰਦਾ ਇੱਕ ਟੀਕਾ ਹੀ ਭਰਾਇਆ ਬਾਈ ਗਾਂ ਵਾਲਿਆਂ ਨੇ ਤੇ ਆਪਾਂ ਲਿਆਂਦੀ ਹੈਗੀ। ਠੀਕ ਆ। ਆ ਆ ਤੋਕੜ ਗੱਭਣ ਆ ਗਈ, ਰੰਭੀ ਜਾਂਦੀ ਹੈਗੀ। ਮੁੱਲ ਜਿਹਦਾ ਪੈਂਤੀ ਹਜ਼ਾਰ ਰੁਪਈਆ।
ਕੱਦ ਕੱਦ ਬਹੁਤ ਆ ਬੈਠ ਦਾ।
ਕੱਦ ਕਾਠ ਦੀ ਚੈੱਕ ਕਰ ਲਓ, ਫੁੱਲ ਵੱਡਾ ਜਾਦੂ ਵੇਖ ਲਓ ਤੁਸੀਂ, ਜਾਦੂ ਦੇ ਇੱਕ ਤੱਕ ਆਉਂਦੀ ਬਾਈ। ਹਾਂ, ਕੱਦ ਕਾਠ ਫੁੱਲ ਵੱਡਾ ਹੀ ਆ, ਸੋਹਣਾ ਥਣ ਆ, ਗੁਲਾਬੀ ਥਣ ਆ, ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਣ ਤੇ ਵੇਖ ਸਕਦੇ ਹੋ ਜੀ। ਜਰਸੀ ਅੱਸੀ ਪਰਸੈਂਟ। ਬਾਕੀ ਤੁਸੀਂ ਅੱਜ ਸਮਝਣ ਲੈਣੀ ਆ ਕਿਉਂਕਿ ਪਾਉ ਪੈਸੇ ਤੁਸੀਂ ਲਾਉਣੇ ਆਗੇ।
ਜੇ ਕਿਸੇ ਭੈਣ ਭਰਾ ਕੋਲੇ ਪਸ਼ੂ ਹੁੰਦੇ, ਉਹਦੀ ਵੀਡੀਓ ਪਾਇਆ ਕਰੋ, ਮੈਂ ਜਾਂ ਗਾਂ ਜਾਂ ਕੋਈ ਵੀ ਹੈ ਦੁੱਧ ਵਾਲਾ ਪਸ਼ੂ।
ਠੀਕ ਆ ਜੀ, ਠੀਕ ਆ ਬਾਈ।
ਕਈ ਬੰਦੇ ਪੈਸੇ ਮੰਗਦੇ ਆ ਫਿਰ ਭਾਜੀ, ਗੱਡੀ ਦਾ ਖਰਚਾ ਵੀ ਹੈ, ਫਿਰ ਆਪਾਂ ਨੂੰ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਰੁਪਏ ਚਾਹੀਦਾ, ਹਜ਼ਾਰ ਪੰਦਰਾਂ ਸੌ।
ਹਾਂਜੀ ਹਾਂਜੀ ਹਾਂਜੀ,
ਕਈ ਬੰਦੇ ਪੈਸੇ ਬਾਹਲੇ ਮੰਗਦੇ ਆ, ਫਿਰ ਜਾਈਦਾ ਨਹੀਂ ਯਾਰ, ਕਹਿੰਦੇ ਛੱਡ ਛੱਡ ਯਾਰ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂ।
ਲਓ ਜੀ ਦੋਸਤੋ, ਬਾਈ ਕਹਿੰਦਾ ਜਾਇਜ਼ ਪੈਸੇ ਮੰਗੇ ਵੇਚਣਾ, ਤਾਂ ਹੀ ਬਾਈ ਨੂੰ ਵੀਡੀਓ ਪਾ ਦਿਆ ਕਰੋ। ਅੱਜ ਦੇ ਵਿੱਚ ਕਾਕੇ ਬਰਾੜ ਦੀਆਂ ਫੁੱਲ ਚੰਗੀਆਂ ਚਾਰ ਵੈੜ, ਤਿੰਨ ਵੈੜਾਂ ਵਾ, ਇੱਕ ਤੋਕੜ ਗੱਭਣ, ਇੱਕ ਆ ਬੱਚੇ ਵਾਲੀ ਦੋ ਕੁ ਮਹੀਨੇ ਸੂਈ ਵੀ, ਤੇ ਇੱਕ ਆਹ ਤੋਕੜ ਵੈੜ ਜਰਸੀ। ਜਿਹਦੇ ਪਸੰਦ ਆਏ ਬਾਈ ਨਾਲ ਗੱਲ, ਪਰ ਨਿੱਕੇ ਨਿੱਕੇ ਭਾਅ ਵਾ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।